ਇਹਨਾਂ ਦੀਆਂ ਬੱਸ ਜਨਾਨੀਆਂ ਹੀ ਭੱਜਦੀਆਂ ਨੇ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ।
ਕ੍ਰਿਸਚਨ ਭਾਈਚਾਰੇ ਦੀਆਂ ਔਰਤਾਂ ਬਾਰੇ ਐਦਾਂ ਦੀ ਭੱਦੀ ਸ਼ਬਦਾਵਲੀ ਇਸਤੇਮਾਲ ਕਰ ਰਿਹਾ ਆ ਵੀ ਇਹ ਕ੍ਰਾਈਮ ਕਰਦੀਆਂ ਆ, ਇਹ ਭੱਜ ਜਾਂਦੀਆਂ। ਇਹ ਸੁੱਖੀ ਰੰਧਾਵਾ ਜੋ ਸਾਬਕਾ ਡਿਪਟੀ ਸੀਐਮ ਰਹਿ ਚੁੱਕਾ ਹੈ, ਜੋ ਹੁਣ ਗੁਰਦਾਸਪੁਰ ਤੋਂ ਐਮਪੀ ਦੀ ਚੋਣ ਲੜ ਰਿਹਾ, ਇਸ ਵਿਅਕਤੀ ਨੂੰ ਪਿੰਡਾਂ 'ਚੋਂ ਵੜਨਾ, ਇਹਦਾ ਬਾਈਕਾਟ ਕਰੋ, ਚਰਚਾਂ 'ਚ ਵੜਨਾ, ਇਸ ਵਿਅਕਤੀ ਦਾ ਬਾਈਕਾਟ ਕਰੋ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਸੁਰਜੀਤ ਸਿੰਘ ਥਾਪਰ। ਅੱਜ ਮੈਂ ਇਸ ਵੀਡੀਓ ਦੇ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ। ਮੈਂ ਹੁਣੇ-ਹੁਣੇ ਇੱਕ ਆਡੀਓ ਸੁਣੀ ਜਿਹਦੇ ਵਿੱਚ ਡਿਪਟੀ ਸੀਐਮ ਸਾਬਕਾ ਜਿਹੜੇ ਸੁੱਖੀ ਰੰਧਾਵਾ ਜੀ, ਉਹ ਕੀ ਕਹਿ ਰਹੇ ਆ ਕ੍ਰਿਸਚਨ ਭਾਈਚਾਰੇ ਦੀਆਂ ਧੀਆਂ ਭੈਣਾਂ ਬਾਰੇ। ਉਹ ਕਹਿ ਰਹੇ ਆ ਵੀ ਇਹਨਾਂ ਲੋਕਾਂ ਦੀਆਂ ਜਿਹੜੀਆਂ ਕ੍ਰਿਸਚਨ ਭਾਈਚਾਰੇ ਦੀਆਂ ਧੀਆਂ ਭੈਣਾਂ, ਇਹ ਭੱਜ ਜਾਂਦੀਆਂ ਆ। ਕਹਿੰਦਾ ਸਵੇਰੇ ਸਵੇਰੇ ਮੇਰੇ ਤੋਂ ਪੰਜ ਸੱਤ ਜਾਣੇ ਆ ਜਾਂਦੇ ਆ ਤੇ ਇਹ ਗੱਲ ਕਹਿੰਦੇ ਆ ਵੀ ਸਾਡੀ ਕੁੜੀ ਭੱਜ ਗਈ, ਸਾਡੀ ਜਨਾਨੀ ਭੱਜ ਗਈ। ਮੈਂ ਜੋ ਆਡੀਓ ਸੁਣੀ ਆ, ਸੁਣਨਾ ਸਾਰੇ ਜਾਣੇ।
ਇਹਨਾਂ ਦੀਆਂ ਬੱਸ ਜਨਾਨੀਆਂ ਹੀ ਭੱਜਦੀਆਂ ਨੇ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਜੱਟਾਂ ਦੀ ਵੋਟਾਂ ਨੂੰ ਕੀ ਕਰ, ਜੱਟਾਂ ਦੀ ਵੋਟਾਂ ਨੂੰ ਕੀ ਕਰ। ਮੈਂ ਰੋਬਨ ਜੀ ਤੁਹਾਨੂੰ ਭੇਜਿਆ, ਦੇਖਿਓ ਮੇਰੇ ਪਿੰਡ ਦਾ ਛੱਪੜ ਦੇਖਿਓ। ਇਹ ਆ ਲਓ, ਇੱਕ ਹੋਰ ਦੇਖ ਲਓ ਜਿਹੜਾ ਮੈਂ ਤੁਹਾਨੂੰ। ਅੱਛਾ ਹੋਰ ਸੁਣ ਲਓ, ਕਬਰਸਤਾਨ ਵੇਖੋ ਮੈਂ ਇੱਕ ਤਿਆਰ ਕਰ ਰਿਹਾ, ਤੁਸੀਂ ਉਹਦੀ ਫੇਰ ਲਾਇਓ। ਬਹੁਤ ਕ੍ਰਿਸਚਨ ਆ ਉਹਨਾਂ ਦੇ, ਮੈਂ ਸਭ ਉਹਨਾਂ ਵਿਚਾਰੇ ਜੱਟ ਥਾਵਾਂ ਮੱਲੀ ਜਾਂਦੇ ਆ। ਪਿੰਡ 'ਚ ਤਿੰਨ ਸੌ ਕ੍ਰਿਸਚਨ ਆ, ਜ਼ਮੀਨ ਉਹਨਾਂ ਕੋਲ ਇੱਕ ਕਨਾਲ ਆ। ਮੈਂ ਸਭ ਇਨਕਰੋਚਮੈਂਟ ਖਤਮ ਕਰਕੇ ਉਹਨਾਂ ਦਾ ਜਿੰਨਾ ਚਿਰ ਕਿੱਲਾ ਕਿੱਲਾ ਡੇਢ ਡੇਢ ਵੋਟਾਂ ਵੀ ਜੱਟਾਂ ਦੀ ਵੋਟਾਂ ਨੂੰ ਕੀ ਕਰਨਾ। ਉਹ ਵੇਖੋ ਵੇਖੋ ਨਾ, ਇੱਕ ਗੱਲ ਤੇ ਉਹਨਾਂ ਦੀ ਹੈਗੀ, ਕਹਿੰਦੇ ਜੀ ਸਾਡੇ 'ਚ ਉਹਨਾਂ ਨੂੰ ਪਤਾ ਕਹਿੰਦੇ ਕਹਿੰਦੇ ਜੇ ਤੁਸੀਂ ਕਹਿੰਦੇ ਹੋ, ਕਹਿੰਦੇ ਸਾਡੇ ਕਬਰ ਦੇ ਉੱਪਰ ਕਬਰ ਨਹੀਂ ਬਣਦੀ। ਕਹਿੰਦੇ ਜੀ ਇਹ ਪੰਜ ਪੰਜ ਕਬਰਾਂ ਉੱਪਰ ਇੱਕ ਦੂਜੇ ਤੇ ਬਣਾ ਦਿੱਤੀਆਂ।
ਇਹ ਕ੍ਰਾਈਮ ਰੇਟ ਕਿੰਨਾ ਹੈ ਇਹਨਾਂ ਦੇ ਕ੍ਰਿਸਚਨ?
ਇਹਨਾਂ ਦੀਆਂ ਬੱਸ ਜਨਾਨੀਆਂ ਹੀ ਭੱਜਦੀਆਂ ਨੇ, ਉਹ ਪਤਾ ਨਹੀਂ ਕਿਉਂ। ਹੋਰ ਨੇ ਹੋਰ ਨਹੀਂ ਕੋਈ ਕ੍ਰਾਈਮ ਇਹਨਾਂ ਦਾ ਹੈਗਾ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਮੈਂ ਕਿਹਾ ਹੈਂ?
ਗੱਲ ਸਹੀ ਇਹ ਗੱਲ ਵੈਸੇ ਕਰ ਰਹੇ ਹਾਂ, ਕਬਰਸਤਾਨ ਦੀ ਗੱਲ ਕਰ ਰਹੇ ਹਾਂ। ਅੱਜ ਇੰਗਲੈਂਡ 'ਚ ਵੀ ਉਹ ਇਨਸੀਨਰੇਟਰ ਲਾਏ ਉਹਨਾਂ ਨੇ।
ਇਹ ਕੀ ਕਹਿ ਰਿਹਾ ਵਿਅਕਤੀ? ਮੈਨੂੰ ਬਹੁਤ ਸਾਰੇ ਪਾਸਟਰ ਸਾਹਿਬਾਨਾਂ ਦੇ ਫੋਨ ਆਏ, ਬਿਸ਼ਪ ਸਾਹਿਬਾਨਾਂ ਦੇ ਫੋਨ ਆਏ ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਥਾਪਰ ਜੀ ਵੀ ਸਾਡੇ ਧੀਆਂ ਭੈਣਾਂ ਬਾਰੇ ਦੇਖੋ ਕੀ ਕੁਝ ਬੋਲ ਰਿਹਾ ਆ ਜਿਹੜਾ ਆ ਸੁੱਖੀ ਰੰਧਾਵਾ ਆ, ਜਿਹੜਾ ਗੁਰਦਾਸਪੁਰ ਤੋਂ ਐਮਪੀ ਦੀ ਚੋਣ ਲੜ ਰਿਹਾ ਆ। ਇਹਦੀ ਸੁਣਨਾ, ਇਹਦੀ ਗੱਲ ਨੂੰ ਸੁਣਨਾ ਗੌਰ ਨਾਲ ਕੀ ਕਹਿ ਰਿਹਾ।
ਇਹਨਾਂ ਦੀ ਬੱਸ ਜਨਾਨੀਆਂ ਹੀ ਭੱਜਦੀਆਂ ਨੇ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਜੱਟਾਂ ਦੀ ਵੋਟਾਂ ਨੂੰ ਕੀ ਕਰ, ਜੱਟਾਂ ਦੀ ਵੋਟਾਂ ਨੂੰ। ਇਹਨਾਂ ਦੀਆਂ ਬੱਸ ਜਨਾਨੀਆਂ ਹੀ ਭੱਜਦੀਆਂ ਨੇ, ਉਹ ਪਤਾ ਨਹੀਂ ਕਿਉਂ। ਹੋਰ ਨੇ ਹੋਰ ਨਹੀਂ ਕੋਈ ਕ੍ਰਾਈਮ ਇਹਨਾਂ ਦਾ ਹੈਗਾ। ਉਹ ਸਵੇਰੇ ਸਵੇਰੇ ਪੰਜ ਸੱਤ ਆ ਜਾਂਦੇ, ਮੇਰੀ ਕੁੜੀ ਦੌੜ ਗਈ ਜੀ। ਮੈਂ ਕਿਹਾ ਹੈਂ?
ਗੱਲ ਸਹੀ ਇਹ ਗੱਲ ਵੈਸੇ ਕਰ ਰਹੇ ਹਾਂ, ਕਬਰਸਤਾਨ ਦੀ ਗੱਲ ਕਰ ਰਿਹਾ। ਅੱਜ ਇੰਗਲੈਂਡ
ਇਹ ਦੇਖੋ, ਇਹ ਵਿਅਕਤੀ ਪਤਾ ਨਹੀਂ ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ ਆ ਜਾਂ ਫਿਰ ਆਪਣੇ ਯਾਰਾਂ ਦੋਸਤਾਂ ਸੱਜਣਾ ਮਿੱਤਰਾਂ ਦੇ ਵਿੱਚ ਇਹ ਗੱਲ ਕਰ ਰਿਹਾ। ਇਹ ਦੇਖੋ, ਕ੍ਰਿਸਚਨ ਭੈਣ ਭਰਾਵਾਂ ਦੀ ਇੱਜ਼ਤ ਨੂੰ ਉਛਾਲ ਰਿਹਾ ਆ, ਜਿਹੜੇ ਕ੍ਰਿਸਚਨ ਭੈਣਾਂ ਦੀ ਇੱਜ਼ਤ ਨੂੰ ਉਛਾਲ ਰਿਹਾ ਆ, ਕ੍ਰਿਸਚਨ ਭਾਈਚਾਰੇ ਦੀ ਇੱਜ਼ਤ ਨੂੰ ਉਛਾਲ ਰਿਹਾ ਆ। ਕਿਉਂਕਿ ਅਸੀਂ ਸਭ ਜਾਣਦੇ ਆ, ਕਿਉਂਕਿ ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਸਭਨਾਂ ਦੀਆਂ ਸਾਂਝੀਆਂ ਹੁੰਦੀਆਂ, ਚਾਹੇ ਕਿਸੇ ਵੀ ਸਮਾਜ ਦੇ ਨਾਲ ਸੰਬੰਧ ਰੱਖਦੀਆਂ ਹੋਣ। ਲੇਕਿਨ ਇਸ ਵਿਅਕਤੀ ਨੂੰ ਹਮੇਸ਼ਾ ਹੀ ਕ੍ਰਿਸਚਨ ਭਾਈਚਾਰੇ ਨੇ ਵੋਟਾਂ ਪਾਈਆਂ ਔਰ ਵੋਟਾਂ ਪਾ ਕੇ ਇਹਨਾਂ ਨੂੰ ਕਈ ਵਾਰ ਐਮਐਲਏ ਬਣਾਇਆ, ਲੇਕਿਨ ਅਜੇ ਤੱਕ ਵੀ ਇਹ ਵਿਅਕਤੀ ਕ੍ਰਿਸਚਨ ਭਾਈਚਾਰੇ ਨੂੰ ਆਪਣਾ ਆਪਣਾ ਭਾਈਚਾਰਾ ਨਹੀਂ ਸਮਝਦਾ। ਅਜੇ ਵੀ ਕ੍ਰਿਸਚਨ ਭਾਈਚਾਰੇ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਨਹੀਂ ਸਮਝਦਾ। ਇਹ ਵਿਅਕਤੀ ਦੀ ਜਿਹੋ ਜੀ ਮਾਨਸਿਕਤਾ ਆ, ਤੁਸੀਂ ਦੇਖ ਸਕਦੇ ਆ। ਕਹਿੰਦਾ ਵੀ ਇਹ ਪੰਜ ਸੱਤ ਜਾਣੇ ਆ ਜਾਂਦੇ ਆ ਸਵੇਰੇ ਸਵੇਰੇ ਔਰ ਇਹ ਗੱਲ ਕਹਿੰਦੇ ਆ ਕੇ ਮੈਨੂੰ ਵੀ ਸਾਡੀ ਜਨਾਨੀ ਭੱਜ ਗਈ, ਸਾਡੀ ਕੁੜੀ ਭੱਜ ਗਈ। ਔਰ ਕਹਿੰਦਾ ਹੋਰ ਇਹ ਕ੍ਰਾਈਮ ਨਹੀਂ ਕਰਦੀਆਂ, ਇਹਨਾਂ ਦੇ ਲੋਕ ਹੋਰ ਨਹੀਂ ਕ੍ਰਾਈਮ ਕਰਦੇ, ਮਤਲਬ ਬਸ ਇਹਨਾਂ ਦੀਆਂ ਜਨਾਨੀਆਂ ਭੱਜ ਜਾਂਦੀਆਂ, ਪਤਾ ਨਹੀਂ ਕਿਉਂ ਭੱਜ ਜਾਂਦੀਆਂ। ਇਹ ਗੱਲ ਕਹਿਣਾ ਕੀ ਚਾਹੁੰਦਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਹਿ ਕੇ ਜਾਂ ਕਿਸੇ ਨਾਲ ਫੋਨ ਤੇ ਜਿਹੜਾ ਜਿਹਦੇ ਨਾਲ ਗੱਲ ਕਰ ਰਹੀ ਆ, ਜਿਹਨੇ ਵੀ ਇਹ ਜਿਹੜੀ ਆਡੀਓ ਜਿਹੜੀ ਆ ਲੀਕ ਹੋਈ ਆ, ਅੱਜ ਬੜੀ ਤੇਜ਼ੀ ਦੇ ਨਾਲ ਆ ਫੈਲ ਰਹੀ ਆ, ਗਰੁੱਪਾਂ ਦੇ ਵਿੱਚ ਆ ਰਹੀ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਮਸੀਹ ਭੈਣ ਭਰਾਵਾਂ ਨੂੰ ਵੀ ਜਿਹੜੇ ਅਜੇ ਵੀ ਗੁੰਮਰਾਹ ਹੋਏ ਫਿਰਦੇ ਆ, ਅਜੇ ਵੀ ਆਪਣੇ ਲੋਕਾਂ ਨੂੰ ਨਹੀਂ ਪਹਿਚਾਣਦੇ, ਆਪਣੇ ਲੀਡਰਾਂ ਨੂੰ ਨਹੀਂ ਪਹਿਚਾਣਦੇ, ਉਹਨਾਂ ਨੂੰ ਸੋਚਣਾ ਤੇ ਵਿਚਾਰਨਾ ਚਾਹੀਦਾ ਆ। ਆ ਮੈਂ ਵੀ ਇੱਥੇ ਗੁਰਦਾਸਪੁਰ ਤੋਂ ਕਾਫੀ ਦਿਨਾਂ ਤੋਂ ਇੱਥੇ ਭਾਈਚਾਰੇ ਦੇ ਵਿੱਚ ਵਿਚਰ ਰਿਹਾ ਆ। ਔਰ ਚਲੋ ਮੈਂ ਵੀ ਇੱਥੋਂ ਉਮੀਦਵਾਰ ਦੀ ਇਲੈਕਸ਼ਨ ਲੜ ਰਿਹਾ ਆ ਗੁਰਦਾਸਪੁਰ ਤੋਂ, ਲੇਕਿਨ ਜਦੋਂ ਮੈਂ ਕੱਲ ਪਿੰਡਾਂ ਦੇ ਵਿੱਚ ਗਿਆ ਤੇ ਮੈਨੂੰ ਉਹਨਾਂ ਨੇ ਗੱਲਾਂ ਦੱਸੀਆਂ ਤੇ ਮਨ ਨੂੰ ਬੜਾ ਦੁੱਖ ਆਇਆ ਵੀ ਇੱਕ ਡਿਪਟੀ ਸੀਐਮ ਹੋਵੇ ਸਾਬਕਾ ਔਰ ਕੈਬਨਿਟ ਮੰਤਰੀ ਰਹਿ ਚੁੱਕਾ ਹੋਵੇ ਔਰ ਇੱਥੋਂ ਤੱਕ ਕਈ ਵਾਰ ਉਹ ਵਿਧਾਇਕ ਬਣ ਚੁੱਕਾ ਹੋਵੇ, ਤੋਂ ਅਜੇ ਵੀ ਕ੍ਰਿਸਚਨ ਭਾਈਚਾਰੇ ਦੇ ਕਈ ਵਾਰ ਉਹ ਵੋਟਾਂ ਲੈ ਚੁੱਕਾ ਹੋਵੇ, ਅਜੇ ਵੀ ਕ੍ਰਿਸਚਨ ਭਾਈਚਾਰੇ ਨੂੰ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਨਹੀਂ ਸਮਝਦਾ। ਤੇ ਸੋਚੋ ਵੀ ਇਹ ਵਿਅਕਤੀ ਕ੍ਰਿਸਚਨ ਭਾਈਚਾਰੇ ਪ੍ਰਤੀ ਇਹਦੇ ਮਨ ਦੇ ਵਿੱਚ ਕਿੰਨਾ ਕੁ ਸਤਿਕਾਰ ਹੋਏਗਾ, ਇਹਦੇ ਮਨ 'ਚ ਕਿੰਨਾ ਕੁ ਆਦਰ ਹੋਏਗਾ। ਔਰ ਮੈਨੂੰ ਜਦੋਂ ਸਵੇਰੇ ਪਾਸਟਰ ਸਾਹਿਬਾਨਾਂ ਨੇ ਫੋਨ ਕਰਕੇ ਕਿਹਾ ਤੇ ਮਨ ਨੂੰ ਮੇਰੇ ਬੜਾ ਦੁੱਖ ਹੋਇਆ। ਔਰ ਮੈਂ ਪਾਸਟਰ ਸਾਹਿਬਾਨਾਂ ਨੂੰ ਇਹ ਗੱਲ ਕਹੀ, ਪਾਸਟਰ ਜੀ ਤੁਸੀਂ ਇਸ ਗੱਲ ਤੇ ਸੋਚੋ ਤੇ ਵਿਚਾਰੋ। ਤੇ ਉਹਨਾਂ ਨੇ ਮੈਨੂੰ ਕਿਹਾ, ਥਾਪਰ ਜੀ ਤੁਸੀਂ ਇਸ ਗੱਲ ਦਾ ਜਵਾਬ ਦਿਓ। ਮੈਂ ਇਹ ਜਵਾਬ ਦੇਣਾ ਚਾਹੁੰਦਾ ਸੁੱਖੀ ਰੰਧਾਵਾ ਜੀ ਨੂੰ। ਸੁੱਖੀ ਰੰਧਾਵਾ ਜੀ, ਜੋ ਤੁਸੀਂ ਇਹ ਗੱਲਾਂ ਕਰ ਰਹੇ ਹੋ, ਕੀ ਇਹ ਤੁਹਾਨੂੰ ਸ਼ੋਭਾ ਦਿੰਦੀਆਂ ਵੀ ਤੁਸੀਂ ਇੱਕ ਜ਼ਿੰਮੇਵਾਰ ਹੋ ਕੇ ਕਿਸੇ ਕਿਸੇ ਦੂਸਰੇ ਭਾਈਚਾਰੇ ਦੇ ਬਾਰੇ, ਤੁਸੀਂ ਉਹਨਾਂ ਦੀਆਂ ਔਰਤਾਂ ਬਾਰੇ, ਉਹਨਾਂ ਦੀਆਂ ਬੇਟੀਆਂ ਲੜਕੀਆਂ ਬਾਰੇ ਤੁਸੀਂ ਇਹ ਗੱਲਾਂ ਆਪਣੇ ਯਾਰਾਂ ਦੋਸਤਾਂ ਨਾਲ ਸਾਂਝੀਆਂ ਕਰੋ? ਔਰ ਜਿਹੜੀਆਂ ਉਹਨਾਂ ਦੀਆਂ ਪਰਸਨਲ ਗੱਲਾਂ ਆ, ਪਤਾ ਨਹੀਂ ਉਹ ਲੋਕ ਤੁਹਾਡੇ ਕੋਲ ਆਏ ਜਾਂ ਨਹੀਂ ਆਏ, ਪਤਾ ਨਹੀਂ ਜਾਣ ਕੇ ਤੁਸੀਂ ਉਹਨਾਂ ਨੂੰ ਬਦਨਾਮ ਕਰ ਰਹੇ ਆ।
ਸਮਾਜ ਦੇ ਵਿੱਚ। ਤੁਸੀਂ ਸਮਾਜ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰੇ ਦੀਆਂ ਧੀਆਂ ਭੈਣਾਂ ਨੂੰ, ਉਹਨਾਂ ਦੀਆਂ ਬੇਟੀਆਂ ਨੂੰ ਬਦਨਾਮ ਕਰ ਰਹੇ ਹੋ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਹਾਂ, ਇਸ ਵਿਅਕਤੀ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੋ ਦੂਜੇ ਸਮਾਜ ਦੀਆਂ ਔਰਤਾਂ ਬਾਰੇ ਗਲਤ ਟਿੱਪਣੀ ਕਰ ਰਿਹਾ ਆ, ਕ੍ਰਿਸਚਨ ਭਾਈਚਾਰੇ ਦੀਆਂ ਔਰਤਾਂ ਬਾਰੇ ਐਦਾਂ ਦੀ ਭੱਦੀ ਸ਼ਬਦਾਵਲੀ ਇਸਤੇਮਾਲ ਕਰ ਰਿਹਾ ਆ ਵੀ ਇਹ ਕ੍ਰਾਈਮ ਕਰਦੀਆਂ ਆ, ਇਹ ਭੱਜ ਜਾਂਦੀਆਂ। ਇਹਦਾ ਮਤਲਬ ਇਹ ਵਿਅਕਤੀ ਕੁਝ ਹੋਰ ਹੀ ਕਹਿਣਾ ਚਾਹੁੰਦਾ ਆ, ਜਿਹਦੇ ਵਿੱਚ ਬਹੁਤ ਸਾਰੀ ਜਿਹੜੀ ਰਿਕਾਰਡਿੰਗ ਦੇ ਵਿੱਚ ਮੈਂ ਅੱਜ ਸੁਣਿਆ ਕਈ ਗੱਲਾਂ ਕੱਟੀਆਂ ਹੋਈਆਂ ਆ। ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਆ ਔਰ ਸਾਈਬਰ ਸੈੱਲ ਤੋਂ ਵੀ ਮੰਗ ਕਰਦਾ ਆ, ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਇਸ ਆਡੀਓ ਦੀ, ਇਹ ਵਿਅਕਤੀ ਕੀ ਕਹਿਣਾ ਚਾਹੁੰਦਾ ਆ ਔਰ ਇਹ ਵਿਅਕਤੀ ਨੇ ਕਿਹੋ ਜਿਹੀ ਗੱਲਾਂ ਕਹੀਆਂ, ਸਮਾਜ ਦੇ ਵਿੱਚ ਜਿਹੜਾ ਵਾਇਲੈਂਸ ਕਰ ਰਿਹਾ ਆ, ਇਹ ਵਿਅਕਤੀ ਸਮਾਜ ਦੇ ਵਿੱਚ ਕ੍ਰਿ- ਕ੍ਰਿਸਚਨ ਭਾਈਚਾਰੇ ਦੀਆਂ ਧੀਆਂ ਭੈਣਾਂ ਦੀ ਬਦਨਾਮੀ ਕਰ ਰਿਹਾ ਆ। ਇਹ ਸੁੱਖੀ ਰੰਧਾਵਾ ਜੋ ਸਾਬਕਾ ਡਿਪਟੀ ਸੀਐਮ ਰਹਿ ਚੁੱਕਾ ਹੈ, ਜੋ ਹੁਣ ਗੁਰਦਾਸਪੁਰ ਤੋਂ ਐਮਪੀ ਦੀ ਚੋਣ ਲੜ ਰਿਹਾ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਆ, ਕਿਉਂਕਿ ਜੇ ਇਹ ਤੁਹਾਡੀ ਇੱਜ਼ਤ ਨੂੰ ਉਛਾਲਦਾ ਆ ਤੇ ਤੁਸੀਂ ਵੀ ਸੋਚੋ ਤੇ ਵਿਚਾਰੋ ਤੇ ਇਸ ਵਿਅਕਤੀ ਨੂੰ ਪਿੰਡਾਂ 'ਚੋਂ ਵੜਨਾ ਇਹਦਾ ਬਾਈਕਾਟ ਕਰੋ, ਚਰਚਾਂ 'ਚ ਵੜਨਾ ਇਸ ਵਿਅਕਤੀ ਦਾ ਬਾਈਕਾਟ ਕਰੋ। ਮੈਂ ਜ਼ਿਆਦਾ ਨਾ ਸਮਾਂ ਕਹਿੰਦਾ ਹੋਇਆ, ਕਿਉਂਕਿ ਚਲੋ ਮੈਂ ਵੀ ਇੱਥੇ ਗੁਰਦਾਸਪੁਰ ਤੋਂ ਚੋਣ ਲੜ ਰਿਹਾ ਆ, ਕਿਉਂਕਿ ਮੈਂ ਵੀ ਕਾਫੀ ਮੀਟਿੰਗਾਂ ਦੇ ਵਿੱਚ ਜਾਣਾ ਸੀ, ਲੇਕਿਨ ਮੈਨੂੰ ਪਾਸਟਰ ਸਾਹਿਬਾਨਾਂ ਨੇ ਕਾਫੀ ਅਪੀਲ ਕੀਤੀ, ਥਾਪਰ ਜੀ ਇਸ ਵਿਅਕਤੀ ਦੇ ਵਿਅਕਤੀ ਬਾਰੇ ਗੱਲ ਕਰੋ, ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਇਸ ਵਿਅਕਤੀ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।